Welcome ਹੈ ਦੋਸਤੋ ਇੱਕ ਹੋਰ ਨਵੇਂ vilog ਦੇ ਵਿੱਚ। ਇਸ ਵਾਰ ਆਪਾਂ ਪਹੁੰਚੇ ਹਾਂ ਬਾਈ ਦੀ shashtri market, ਠੀਕ ਹੈ। ਆਪਾਂ ਬਾਈ ਦੀ ਮਾਰਕੀਟ ਪਹੁੰਚੇ ਹਾਂ। ਇੱਥੋਂ ਹੀ ਮਾਰਕੀਟ ਸਟਾਰਟ ਹੋ ਜਾਂਦੀ ਹੈ। ਨਾਰਮਲ ਕੁੜੀਆਂ ਦੀ ਕਲੈਕਸ਼ਨ ਤਾਂ ਇੱਥੇ ਬਹੁਤ ਜ਼ਿਆਦਾ, ਜਿੰਨਾ ਮਰਜ਼ੀ ਤੁਸੀਂ ਸ਼ਾਪਿੰਗ ਕਰ ਸਕਦੇ ਹੋ। 100, 50, 150, 1 ਟੂ 1, ਟੌਪ ਤੋਂ ਟੌਪ ਪਿਆ, ਠੀਕ ਹੈ। ਜਿਹੜੇ ਲੋਕਲ ਆ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਜਿਹੜੇ ਬਾਹਰੋਂ ਆਉਂਦੇ ਆ ਉਹਨਾਂ ਲਈ ਆ vilog ਸਾਰਾ ਦੇਖਿਓ। ਇੱਥੋਂ ਆਪਣੀ ਐਂਟਰੀ ਸਟਾਰਟ ਹੋ ਜਾਂਦੀ ਆ, ਪੂਰਾ ਭਰਿਆ ਪਿਆ। ਅਜੇ ਅਸੀਂ ਤਾਂ ਗਏ ਸੀ ਵਰਕਿੰਗ ਡੇ ਦੇ ਵਿੱਚ ਨਾ, ਤੁਸੀਂ ਵੀਕਐਂਡ ਤੇ ਜਾਇਓ, ਸ਼ਨੀ ਐਤਵਾਰ ਦਾ ਪੂਰਾ ਭਰਿਆ ਮਿਲੂਗਾ। ਇਹ ਆਪਾਂ ਆ ਗਏ ਅੰਦਰ, ਦੇਖੋ ਪੂਰਾ ਬਾਜ਼ਾਰ ਲੱਗਿਆ ਪਿਆ, ਪੂਰਾ ਦਾ ਪੂਰਾ ਭਰਿਆ ਪਿਆ ਬਾਜ਼ਾਰ। ਇੱਕ ਤੋਂ ਇੱਕ ਟੌਪ, ਜੀਨਸ, ਜੋ ਮਰਜ਼ੀ ਤੁਸੀਂ ਇੱਥੋਂ ਲੈ ਸਕਦੇ ਹੋ। ਇਹ ਅਸੀਂ ਆ ਗਏ ਜਿਹੜਾ ਕਿਰਨ ਥੀਏਟਰ ਆ ਉਹ ਵਾਲੀ ਮਾਰਕੀਟ ਦੇ ਵਿੱਚ। ਕੁਛ ਲੋਕਾਂ ਨੂੰ ਇਹ ਮਾਰਕੀਟ ਦਾ ਨਹੀਂ ਪਤਾ, ਇਹ ਇੱਧਰ ਕਿਰਨ ਥੀਏਟਰ ਵਾਲੀ ਮਾਰਕੀਟ ਆ ਲੱਗੀ ਹੋਈ ਹੈ। ਇੱਧਰ ਵੀ ਪੂਰਾ ਭਰਿਆ ਹੁੰਦਾ, ਪੂਰਾ ਰਸ਼, ਪੂਰੀਆਂ ਲਾਈਟਸ ਵਗੈਰਾ ਲੱਗੀਆਂ ਹੋਈਆਂ। ਇਹ ਵੀ ਮਾਰਕੀਟ ਪੂਰੀ ਭਰੀ ਹੁੰਦੀ ਆ, ਠੀਕ ਹੈ। ਇੱਥੇ ਵੀ ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਨੂੰ ਮਿਲਾਉਣਾ ਇੱਕ ਸਿੰਗਰ ਦੇ ਨਾਲ, ਸੁਣਿਓ।
ਆਓ ਜੀ, ਬੈਕ ਸੇਲ, ਬੈਕ ਸੇਲ।
देखते देखते हमने पत्थर से जिनको बनाया सनम, हमने पत्थर से जिनको बनाया सनम, वो खुदा हो गए देखते देखते। सोचता हूँ कि वो कितने मासूम थे, क्या से क्या हो गए देखते देखते।
ਸਭ ਇਹ ਵੀਕਐਂਡ ਤੇ ਲੱਗਿਆ ਹੀ ਹੁੰਦਾ ਪੱਕਾ ਨਾ। ਇਹ ਸਿੰਗਰ ਵਿਚਾਰੇ ਆਉਂਦੇ ਆ, ਸਟਰੀਟ ਸਿੰਗਰ ਆ। ਤੇ ਇਸ ਤੋਂ ਬਾਅਦ ਅਸੀਂ ਆ ਗਏ ਸ਼ਾਸਤਰੀ ਦੀ ਅੰਦਰ ਵਾਲੀ ਮਾਰਕੀਟ ਆ ਜਿਹੜੀ, ਉੱਥੇ ਵੀ ਥੋੜ੍ਹਾ ਬਹੁਤਾ ਅਸੀਂ ਸ਼ਾਪਿੰਗ ਵਗੈਰਾ ਕਰੀ, ਘੁੰਮੇ ਫਿਰੇ, ਪੂਰੀ ਲਾਈਟਿੰਗ ਲੱਗੀ ਹੋਈ ਸੀ, ਹੈ ਨਾ। ਤੇ ਉਸ ਤੋਂ ਬਾਅਦ ਅਸੀਂ ਨਿਕਲ ਪਏ ਘਰ ਨੂੰ। ਤੇ ਅਸੀਂ ਬਾਹਰ ਆ ਗਏ ਐਂਟਰੀ ਪੁਆਇੰਟ ਤੇ, ਐਂਟਰੀ ਔਰ ਐਗਜ਼ਿਟ ਵੀ ਕਹਿ ਸਕਦੇ ਹੋ। ਪੂਰੀ ਮਾਰਕੀਟ ਭਰੀ ਹੋਈ ਆ। ਇਸ ਤੋਂ ਬਾਅਦ ਉਹ ਸਾਹਮਣੇ ਆ ਪਾਰਕਿੰਗ, ਅੰਦਰ ਪੇਡ ਪਾਰਕਿੰਗ ਆ, ਬਾਹਰ ਫ੍ਰੀ ਵਾਲੀ ਪਾਰਕਿੰਗ ਆ, ਹਨਾ। ਤੇ ਅਸੀਂ ਗੱਡੀ ਬਾਹਰ ਹੀ ਲਾਈ ਸੀ। ਮੋਸਟਲੀ ਅਸੀਂ ਜਾਂਦੇ ਰਹਿੰਦੇ ਹਾਂ ਤਾਂ ਸਾਨੂੰ ਪਤਾ, ਲੋਕਾਂ ਨੂੰ ਵੈਸੇ ਪਤਾ ਨਹੀਂ ਹੁੰਦਾ। ਤਾਂ ਉੱਥੇ ਲਾਈ ਸੀ ਅਸੀਂ ਗੱਡੀ। ਰੋਡ ਤੁਹਾਨੂੰ ਕ੍ਰੋਸ ਕਰਨਾ ਪਊਗਾ। ਇਹ ਮਾਰਕੀਟ ਪੂਰੀ ਭਰੀ ਹੁੰਦੀ ਆ, ਹਨਾ। ਇਹ ਮਾਰਕੀਟ ਬਾਈ ਦੀ shashtri market ਤੇ 19 ਦੀ ਮਾਰਕੀਟ, ਉੱਥੇ ਬੱਚਿਆਂ ਲਈ ਜ਼ਿਆਦਾ ਕਲੈਕਸ਼ਨ ਆ। ਬੱਚਿਆਂ ਲਈ ਅਗਰ ਤੁਸੀਂ ਸ਼ਾਪਿੰਗ ਕਰਨੀ ਹੈ ਤਾਂ ਤੁਸੀਂ 19 ਜਾ ਸਕਦੇ ਹੋ, ਅਦਰਵਾਈਜ਼ ਤੁਹਾਨੂੰ 22 ਦੀ ਮਾਰਕੀਟ ਆ ਜਾਓ। ਤੇ ਹੁਣ ਇਸ ਤੋਂ ਬਾਅਦ ਆਪਾਂ ਚੱਕ ਲਈ ਆ ਗੱਡੀ ਤੇ ਆਪਾਂ ਨਿਕਲ ਆਏ ਘਰ ਨੂੰ। ਠੀਕ ਹੈ ਜੀ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਵੀ ਕਰਿਓ ਵੀਡੀਓ ਨੂੰ ਆਪਣੇ ਦੋਸਤਾਂ ਤੱਕ। ਤੇ ਨੈਕਸਟ vilog 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ।